ਕਿਸੇ ਵੀ ਕਾਮਯਾਬ ਬੰਦੇ ਦੇ ਵੀ ਜਦੋਂ ਆਪਾਂ ਬੋਲ ਸੁਣਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਸਕਸੈਸ ਮਿਲਿਆ, ਨੈਗੇਟਿਵਿਟੀ ਅਕਸਰ ਆਉਂਦੀ ਹੈ, ਬੰਦਾ ਥੋੜ੍ਹਾ ਜਿਹਾ ਗਰੋ ਕਰਨ ਲੱਗੇ ਤੇ ਲੱਤਾਂ ਖਿੱਚਣ ਵਾਲੇ ਨਾਲ ਦੀ ਨਾਲ ਆ ਜਾਂਦੇ ਆ ਤੇ ਕਈ ਬੰਦੇ ਇੱਥੇ ਡੋਲ ਜਾਂਦੇ ਆ। ਸਾਡੀਆਂ ਕਹਾਵਤਾਂ ਵੀ ਆ, ਹਾਥੀ ਲੰਘ ਜਾਂਦੇ ਆ, ਕੁੱਤੇ ਭੌਂਕਦੇ ਰਹਿੰਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਬੰਦੇ, ਬਹੁ ਗਿਣਤੀ ਬੰਦੇ ਡੋਲ ਜਾਂਦੇ ਆ। ਜਦੋਂ ਕੋਈ ਨੈਗੇਟਿਵਲੀ ਬੋਲਦਾ ਸਾਡੇ ਬਾਰੇ, ਭਾਵੇਂ ਨੈਗੇਟਿਵ ਕਮੈਂਟ ਨੇ, ਪਿੰਚ ਕਰਦਾ ਜਾਂ ਕੋਈ ਬੈਕ ਬਾਈਟ ਕਰਦਾ ਕਿ ਇਹਦੇ ਸਕਸੈਸ ਦੇ ਪਿੱਛੇ ਤਾਂ ਤੁੱਕਾ ਲੱਗਿਆ ਵਾ ਜਾਂ ਜੋ ਵੀ ਆ ਨਾ, ਤਾਂ ਇਹਨਾਂ ਸਾਰੀਆਂ ਨੈਗੇਟਿਵਿਟੀਜ਼ ਨੂੰ ਇਗਨੋਰ ਕਰਨ ਦੇ ਲਈ ਅਕਸਰ ਮੈਂ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਸ਼ੇਅਰ ਕਰਦਾ ਰਹਿੰਦਾ। ਇੱਕ ਤਾਂ ਹੁੰਦਾ ਸ਼ੁਕਰਾਨਾ ਕਿ ਤੁਹਾਡੇ ਕੋਲ ਜੋ ਕੁਝ ਵੀ ਹੈ ਉਹਦੇ ਲਈ ਤੁਸੀਂ ਗ੍ਰੇਟਫੁਲ ਰਹਿਣਾ, ਉਹਦੇ ਲਈ ਗ੍ਰੈਟੀਟਿਊਡ ਚਾਹੀਦਾ, ਸ਼ੁਕਰਾਨਾ ਕਰਨਾ, ਆਪਣੀਆਂ ਪੋਜ਼ਿਟਿਵ ਚੀਜ਼ਾਂ ਦੀ ਲਿਸਟ ਬਣਾ ਕੇ ਉਹਨੂੰ ਦੁਹਰਾਉਣਾ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਤਾਰਨਾ, ਤਾਂ ਕਿ ਹਰ ਵੇਲੇ ਤੁਹਾਨੂੰ ਅਹਿਸਾਸ ਹੋਵੇ ਕਿ ਤੁਹਾਡੀ ਜ਼ਿੰਦਗੀ ਬਹੁਤ ਖੂਬਸੂਰਤ ਹੈ। ਤਾਂ ਹੁਣ ਇਸੇ ਤਰ੍ਹਾਂ ਕਰਦੇ ਕਰਾਉਂਦੇ ਇਹਨਾਂ ਨੈਗੇਟਿਵਿਟੀ ਦੇ ਜਿਹੜੇ ਰੌਲੇ ਨੂੰ ਕਿਵੇਂ ਅਸੀਂ ਇਗਨੋਰ ਕਰ ਸਕਦੇ ਹਾਂ, ਉਹਦੇ ਲਈ ਸਾਰੇ ਜਿਹੜੇ ਹੈ ਸਕਸੈਸਫੁਲ ਪੀਪਲ ਉਹ ਕਹਿੰਦੇ ਆ ਕਿ ਮੈਡੀਟੇਸ਼ਨ। ਹੁਣ ਮੈਡੀਟੇਸ਼ਨ ਦੇ ਵਿੱਚ ਕੀ ਹੁੰਦਾ, ਆਮ ਤੌਰ ਤੇ ਸੋਚਿਆ ਜਾਂਦਾ, ਮੈਂ ਬਹੁਤੇ ਲੋਕਾਂ ਨੂੰ ਕਹਿਣਾ ਵੀ ਹੁੰਦਾ ਕਿ ਮੈਡੀਟੇਸ਼ਨ ਸਟਾਰਟ ਕਰੋ, ਉਹ ਕਹਿੰਦੇ ਵੀ ਸਾਡੇ ਗੋਡਿਆਂ 'ਚ ਪ੍ਰੋਬਲਮ ਆ, ਸਾਡੇ ਤੋਂ ਉਹ ਮੁਦਰਾ ਦੇ ਵਿੱਚ ਬੈਠੇ ਨਹੀਂ ਜਾਂਦਾ, ਮਤਲਬ ਪਦਮ ਆਸਣ ਜਿਹੜਾ ਲੱਤਾਂ ਚੌਂਕੜੀ ਮਾਰ ਕੇ ਬੈਠਦੇ ਹੁੰਦੇ ਆ ਆਪਾਂ, ਪਾਂਥੀ ਮਾਰ ਕੇ, ਤਾਂ ਉਹੀ ਇਕੱਲੀ ਮੈਡੀਟੇਸ਼ਨ ਨਹੀਂ ਹੁੰਦੀ। ਤੁਸੀਂ ਇੱਕ ਕੁਰਸੀ ਤੇ ਬੈਠ ਕੇ, ਬੈੱਡ ਤੇ ਬੈਠ ਕੇ, ਈਵਨ ਲੇਟ ਕੇ ਵੀ ਜਿਹੜੀ ਆ ਮੈਡੀਟੇਸ਼ਨ ਕਰ ਸਕਦੇ ਹੋ। ਇਹਦੇ 'ਚ ਕੀ ਹੁੰਦਾ ਵੈਸੇ? ਓਸ਼ੋ ਮੁਤਾਬਕ ਵਿਚਾਰਾਂ ਨੂੰ ਦਿਮਾਗ ਦੇ ਵਿੱਚ ਆਉਣ ਤੋਂ ਰੋਕਣਾ ਮੈਡੀਟੇਸ਼ਨ ਨਹੀਂ ਆ, ਜਿਹੜੀ ਕਿ ਆਮ ਤੌਰ ਤੇ ਲੋਕਾਂ ਦੁਆਰਾ ਮੰਨਿਆ ਜਾਂਦਾ। ਉਹ ਇਹ ਕਹਿੰਦੇ ਆ ਕਿ ਆਪਣੇ ਮਨ ਦੇ ਵਿੱਚ ਉਤਰੋ, ਆਪਣੇ ਆਪ ਨੂੰ ਜਾਣੋ ਕਿ ਤੁਸੀਂ ਹੈ ਕੀ ਚੀਜ਼ ਹੋ, ਤੁਸੀਂ ਕੀ ਹੋ। ਉਹਨਾਂ ਨੇ ਬੜਾ ਸੋਹਣਾ ਲਿਖਿਆ ਆਪਣੀ ਕਿਤਾਬ ਦੇ ਵਿੱਚ, ਕਹਿੰਦੇ ਅਸਲ ਦੇ ਵਿੱਚ ਮੈਡੀਟੇਸ਼ਨ ਨਹੀਂ, ਧਿਆਨ ਸ਼ਬਦ ਆ ਨਾ ਜਿਹੜਾ, ਉਹ ਬਹੁਤ ਜ਼ਬਰਦਸਤ ਹੈ। ਧਿਆਨ ਸ਼ਬਦ ਦੀ ਕਿਸੇ ਵੀ ਭਾਸ਼ਾ ਦੇ ਵਿੱਚ ਕੋਈ ਟਰਾਂਸਲੇਸ਼ਨ ਹੀ ਹੈ ਨਹੀਂ ਗੀ। ਆਮ ਤੌਰ ਤੇ ਕੰਸੰਟਰੇਟ ਕਰਨਾ, ਕੰਸੰਟਰੇਸ਼ਨ ਕਿਹਾ ਜਾਂਦਾ ਧਿਆਨ ਨੂੰ। ਕੰਸੰਟਰੇਸ਼ਨ ਤਾਂ ਕਹਿੰਦੇ ਸਾਇੰਟਿਸਟ ਵੀ ਕਰਦੇ ਆ, ਕੰਸੰਟਰੇਟ ਤਾਂ ਇੱਕ ਬੱਚਾ ਵੀ ਕਰਦਾ ਆਪਣੀ ਪੜ੍ਹਾਈ ਤੇ, ਬਟ ਉਹ ਮੈਡੀਟੇਸ਼ਨ ਨਹੀਂ ਨਾ ਹੁੰਦੀ। ਮੈਡੀਟੇਸ਼ਨ ਆਪਣੇ ਆਪ ਨੂੰ ਜਾਣ ਲੈਣਾ, ਆਪਣੇ ਆਪ ਦੇ ਵਿੱਚ ਮਸਤ ਹੋ ਜਾਣਾ, ਸੈਲਫ ਲਵ ਕਹਿੰਦੇ ਆ ਉਹ ਜਿਹੜਾ ਹੈ। ਪਰ ਇੱਕ ਹੋਰ ਸਧਾਰਨ ਜਿਹੜਾ ਤਰੀਕਾ ਹੁੰਦਾ, ਜਿਹੜਾ ਮੈਂ ਬੜਾ ਕਾਰਗਰ ਸਮਝਿਆ ਤੇ ਹੋਰਾਂ ਨੂੰ ਵੀ ਪੋਜ਼ਿਟਿਵ ਕੀਤਾ ਇਸ ਤਰੀਕੇ ਦੇ ਨਾਲ, ਉਹਦੇ ਵਿੱਚ ਕੀ ਹੁੰਦਾ ਕਿ ਪੀਸਫੁਲ ਮਿਊਜ਼ਿਕ ਜਿਹੜਾ YouTube ਤੇ ਤੁਸੀਂ ਪਲੇ ਕਰ ਸਕਦੇ ਹੋ, ਜਾਂ ਤੁਹਾਡੇ ਕੋਲੇ ਕੋਈ ਵੀ ਮਿਊਜ਼ਿਕ ਵਾਲੀ ਜਿਹੜੀ ਆਨਲਾਈਨ ਐਪ ਜਾਂ ਸਾਈਟ ਚੱਲਦੀ ਆ ਉੱਥੇ ਪਲੇ ਕਰ ਲਓ, ਜਾਂ ਗੁਰਬਾਣੀ ਚਲਾ ਸਕਦੇ ਹੋ, ਕੋਈ ਵੀ ਭਜਨ ਲਾ ਸਕਦੇ ਹੋ ਜਿਹੜਾ ਤੁਹਾਨੂੰ ਪੀਸ ਦਿੰਦਾ, ਉਹਨੂੰ ਲਾਓ, ਅੱਖਾਂ ਮੀਚੋ, ਲੰਬੇ ਲੰਬੇ ਸਾਹ ਲਓ, ਸਾਹਾਂ ਤੇ ਫੋਕਸ ਕਰੋ। ਉਹਦੇ ਨਾਲ ਘੱਟੋ ਘੱਟ ਬਾਹਲਾ ਨਹੀਂ ਤਾਂ 2-3 ਮਿੰਟ ਤੁਸੀਂ ਜਿਹੜਾ ਆਪਣੀ ਨੈਗੇਟਿਵਿਟੀ ਤੋਂ ਦੂਰ ਚਲੇ ਜਾਓਗੇ। ਇੱਕ ਤਰ੍ਹਾਂ ਦੀ ਜਿਹੜੀ ਹੈ ਪੋਜ਼ਿਟਿਵ ਵਾਈਬਸ ਤੁਹਾਡੇ ਦਿਮਾਗ ਦੇ ਵਿੱਚ ਆਉਣੀਆਂ ਸਟਾਰਟ ਹੋ ਜਾਂਦੀਆਂ। ਇਹ ਤਰੀਕਾ ਸਭ ਤੋਂ ਕਾਰਗਰ ਤੇ ਸੌਖਾ ਮੈਂ ਦੇਖਿਆ ਹੁਣ ਤਾਈਂ। ਹੁਣ ਇਹਦੇ ਨਾਲ ਨਾਲ ਇੱਕ ਸ਼ੁਕਰਾਨੇ ਵਾਲੀ ਗੱਲ, ਜਿਵੇਂ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਡੇਲੀ 15 ਮਿੰਟ ਸ਼ੁਕਰਾਨਾ ਕਰਨਾ। ਹੁਣ ਆਹ ਬੰਦਾ ਪੂਰਾ ਚਿੱਬ ਕੱਢ ਹੈ, ਡਾਕਟਰ ਜੋਜ਼ਫ ਮਰਫੀ। ਇਹਨੇ ਸਬਕੌਂਸ਼ੀਅਸ ਮਾਈਂਡ ਦੇ ਉੱਤੇ ਵਰਕ ਕੀਤਾ ਕਿ ਕਿਸ ਤਰ੍ਹਾਂ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਆ, ਜੇ ਅਸੀਂ ਉਹਨੂੰ ਟ੍ਰੇਨ ਕਰ ਲੈਂਦੇ ਆ ਤਾਂ ਉਹਦੇ ਨਾਲ ਸਾਡਾ ਇੰਨਾ ਕੁ ਫਾਇਦਾ ਹੁੰਦਾ ਕਿ ਭੈੜੀਆਂ ਭੈੜੀਆਂ ਗਲਤ ਆਦਤਾਂ ਜਿਹੜੀਆਂ ਅਸੀਂ ਕਰਦੇ ਹਾਂ ਰੂਟੀਨ ਦੇ ਵਿੱਚ, ਭਾਵੇਂ ਜੋ ਮਰਜ਼ੀ ਖਾਈ ਪੀ ਜਾਂਦੇ ਹਾਂ, ਉਹਨਾਂ ਨੂੰ ਵੀ ਓਵਰਕਮ ਕਰ ਲੈਂਦਾ ਸਾਡਾ ਮਾਈਂਡ। ਉਹ ਕਿਸ ਤਰ੍ਹਾਂ? ਉਹਦਾ ਸਾਰਿਆਂ ਤੋਂ ਵਧੀਆ ਤਰੀਕਾ ਦੱਸਿਆ ਸ਼ੁਕਰਾਨਾ। ਸ਼ੁਕਰਾਨੇ ਤੇ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ, ਇੱਕ ਐਗਜ਼ਾਮਪਲ ਦੱਸਦੇ ਆ, ਕਹਿੰਦੇ ਵੀ 100 ਸਾਲਾਂ ਦਾ ਬੰਦਾ ਦਿਨ ਦੇ ਵਿੱਚ 2 ਪਾਇੰਟ ਦਾਰੂ ਦੇ, 2 ਡੱਬੀਆਂ ਸਿਗਰਟਾਂ ਦੀਆਂ ਫੂਕ ਦਿੰਦਾ, ਖਾਣ ਪੀਣ 'ਚ ਪਤਾ ਨਹੀਂ ਬਰਗਰ ਪੀਜ਼ੇ ਕੀ ਕੁਛ ਖਾ ਜਾਂਦਾ ਡੇਲੀ ਦੇ। ਉਹ ਬੰਦਾ ਪੂਰਾ ਫਿੱਟ ਪਿਆ, ਉਮਰ 100 ਸਾਲ। ਉਹਨੂੰ ਉਹਦੀ ਤੰਦਰੁਸਤੀ ਦਾ ਰਾਜ਼, ਉਹਦੀ ਲੰਬੀ ਉਮਰ ਦਾ ਰਾਜ਼ ਪੁੱਛਿਆ। ਉਹ ਬੰਦਾ ਕਹਿੰਦਾ ਹੱਸ ਕੇ ਕਿ ਕਹਿੰਦਾ ਮੈਂ ਸਵੇਰੇ ਉੱਠ ਕੇ 15 ਮਿੰਟ ਇਹ ਯੂਨੀਵਰਸ ਦਾ, ਇਹ ਕੁਦਰਤ ਦਾ, ਇਹ ਗੋਡ ਦਾ ਸ਼ੁਕਰਾਨਾ ਕਰਦਾ ਕਿ ਮੈਨੂੰ ਇੱਕ ਦਿਨ ਹੋਰ ਦੇਤਾ ਤੂੰ ਐਸ਼ ਪ੍ਰਸਤੀ ਲਈ, ਖੁਸ਼ੀਆਂ ਮਾਣਨ ਲਈ। ਮਤਲਬ ਸ਼ੁਕਰਾਨਾ। ਸ਼ੁਕਰਾਨਾ ਸਾਡੇ ਸਿੱਖ ਧਰਮ ਦੇ ਵਿੱਚ ਤਾਂ ਬਹੁਤ ਸਮੇਂ ਤੋਂ ਹੀ ਹੈ। ਸ਼ੁਕਰਾਨਾ ਕਰਨਾ ਚਾਹੀਦਾ ਸਾਨੂੰ, ਵਾਹਿਗੁਰੂ ਤੇਰਾ ਸ਼ੁਕਰ ਹੈ। ਮਤਲਬ ਐਕਸਟ੍ਰੀਮਲੀ ਨੈਗੇਟਿਵ ਕੰਡੀਸ਼ਨ ਦੇ ਵਿੱਚ ਵੀ ਸਾਨੂੰ ਜਿਹੜਾ ਪੋਜ਼ਿਟਿਵ ਹੋਣ ਲਈ ਸਿੱਖੀਜ਼ਮ ਤੋਂ ਵੀ ਕਾਫੀ ਵਧੀਆ ਪ੍ਰੇਰਨਾ ਮਿਲਦੀ ਆ। ਵਾਹਿਗੁਰੂ ਦਾ ਭਾਣਾ ਮੰਨ ਲੈਣਾ ਚਾਹੀਦਾ, ਹਨਾ। ਮਤਲਬ ਇਹ ਸਾਡੇ ਕਲਚਰ ਦਾ ਪਾਰਟ ਆ, ਪਰ ਅਸੀਂ ਜਿਹੜਾ ਦਿਮਾਗੀ ਤੌਰ ਤੇ ਕਿਸੇ ਹੋਰ ਪਾਸੇ ਉਲਝੇ ਹੁੰਨੇ ਆ ਤੇ ਨੈਗੇਟਿਵ ਨਿੱਕੀ ਨਿੱਕੀ ਗੱਲ ਤੇ ਹੋਈ ਜਾਂਦੇ ਆ। ਹੁਣ ਇਹਦੇ ਨਾਲ ਹੀ ਮੈਡੀਟੇਸ਼ਨ ਦੇ ਦੋ ਹੋਰ ਤਰੀਕੇ। ਇੱਕ ਤਾਂ ਹੋ ਗਈ ਗਰਾਊਂਡਿੰਗ ਮੈਡੀਟੇਸ਼ਨ, ਮਤਲਬ ਧਰਤੀ ਤੇ ਨੰਗੇ ਪੈਰੀਂ ਚੱਲਣਾ, ਭਾਵੇਂ ਤੁਸੀਂ ਰੇਤੀਲੇ ਥਾਂ ਤੇ, ਕੱਚੇ ਥਾਂ ਤੇ ਜਾਂ ਘਾਹ ਤੇ ਜਾਂ ਪੱਥਰਾਂ ਤੇ ਚੱਲਦੇ ਹੋ, ਇਹ ਫੀਲ ਕਰਨਾ ਕਿ ਤੁਸੀਂ ਆਪਣਾ ਸਾਰਾ ਬੋਝ ਧਰਤੀ ਨੂੰ ਦੇ ਦਿੱਤਾ। ਐਡੀ ਵੱਡੀ ਧਰਤੀ, ਧਰਤੀ ਨੂੰ ਧਰਤੀ ਮਾਤਾ ਕਿਉਂ ਕਹਿੰਦੇ ਆ? ਕਿਉਂਕਿ ਸਾਡੀ ਕੇਅਰ ਟੇਕਰ ਆ, ਸਾਨੂੰ ਇਹਨੇ ਜਨਮ ਦਿੱਤਾ, ਇਹ ਖਾਣ ਪੀਣ ਨੂੰ, ਸਾਹ ਲੈਣ ਨੂੰ ਸਾਨੂੰ ਊਰਜਾ, ਐਨਰਜੀ, ਆਕਸੀਜਨ ਸਾਰਾ ਕੁਝ ਦਿੰਦੀ ਆ ਤੇ ਸਾਡੀ ਕੇਅਰ ਵੀ ਕਰਦੀ ਆ। ਤਾਂ ਕਦੇ ਵੀ ਨੈਗੇਟਿਵ ਜਾਂ ਲੋ ਫੀਲ ਕਰਦੇ ਹੋ, ਨੰਗੇ ਪੈਰੀਂ ਚੱਲ ਕੇ ਦੇਖਿਓ, ਫੀਲ ਕਰਿਓ ਕਿ ਸਾਰੇ ਬੋਝ ਧਰਤੀ ਨੂੰ ਦੇ ਤੇ, ਬੜਾ ਰਿਲੈਕਸ ਫੀਲ ਕਰੋਗੇ। ਇੱਕ ਹੋਰ ਨਾਲ ਫੋਰੈਸਟ ਮੈਡੀਟੇਸ਼ਨ ਹੁੰਦੀ ਆ। ਫੋਰੈਸਟ ਮੈਡੀਟੇਸ਼ਨ ਦੇ ਵਿੱਚ ਕੀ ਹੈ? ਦਰਖਤਾਂ ਨੂੰ ਜਾ ਕੇ ਜੱਫਾ ਪਾਉਣਾ, ਆਪਣੀ ਨੈਗੇਟਿਵ ਐਨਰਜੀ ਟਰਾਂਸਫਰ ਕਰ ਦੇਣੀ, ਜਾਂ ਦਰਖਤ ਦੇ ਥੱਲੇ ਬੈਠ ਕੇ ਲੰਬੇ ਲੰਬੇ ਸਾਹ ਲੈਣੇ, ਆਪਣੇ ਆਪ ਨੂੰ ਰਿਲੈਕਸਡ ਫੀਲ ਕਰਨਾ। ਕੰਟੈਂਟ ਚੰਗਾ ਲੱਗਿਆ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਨਿੱਕੀ ਨਿੱਕੀ ਗੱਲ ਤੇ ਨੈਗੇਟਿਵ ਹੋਣਾ ਛੱਡ ਕੇ ਆਹ ਗੱਲਾਂ ਨੂੰ ਫੋਲੋ ਕਰ ਲਓ, ਜ਼ਿੰਦਗੀ ਸੁਧਰ ਜੂ, ਜੂਨ ਸੁਧਰ ਜੂ। ਸੱਚੀ ਬਹੁਤ ਨਜ਼ਾਰਾ ਆਉਂਦਾ। ਮੈਂ ਵੀ ਬਹੁਤ ਵਧੀਆ ਲਾਈਟ ਫੀਲ ਕਰਦਾ, ਕਦੇ 2 ਮਿੰਟ, ਕਦੇ 5 ਮਿੰਟ, ਜਿੰਨਾ ਕੁ ਵੀ ਟਾਈਮ ਮਿਲਦਾ ਉਹਦੇ ਨਾਲ ਮੈਡੀਟੇਸ਼ਨ ਦਾ ਆਨੰਦ ਲਈਦਾ ਆ। ਹੁਣ ਬੈਠਾ ਵੀਡੀਓ ਬਣਾ ਰਿਹਾ ਸੀ, ਠੰਡੀ ਜੀ ਹਵਾ ਚੱਲੀ, ਇਹ ਵੀ ਮੈਡੀਟੇਸ਼ਨ ਦੇ ਬਰਾਬਰ ਹੀ ਹੈ। ਸਾਹਮਣੇ ਟਾਹਲੀ ਦੇ ਪੱਤੇ, ਦਰਖਤਾਂ ਦੇ ਪੱਤੇ ਹਿੱਲੀ ਜਾਂਦੇ ਆ, ਇਹ ਮੈਡੀਟੇਸ਼ਨ ਹੈ ਮੇਰੇ ਲਈ।